ਚੰਡੀਗੜ੍ਹ ਦੀ ਸਭ ਤੋਂ ਸਿਖਰਲੀ ਕੁਰਸੀ ਤੇ ਬੈਠੇ ਜੇ, ਖੁਸ਼ਕਿਸਮਤ ਹੀ ਇਸ ਕੁਰਸੀ ਤੇ ਬੈਠ ਸਕਦਾ। ਕਦੀ ਇਹ ਸੁਪਨਾ ਲਿਆ ਸੀ?
ਨਹੀਂ ਜੀ, ਕਦੀ ਵੀ ਨਹੀਂ ਸੋਚਿਆ ਸੀ। ਔਰ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਕਿ ਮੈਨੂੰ ਇਹ ਮੌਕਾ ਮਿਲਿਆ ਔਰ ਚੰਡੀਗੜ੍ਹ ਦੇ ਜਿਹੜੇ ਲੋਕ ਹੈਗੇ, ਉਹਨਾਂ ਨੂੰ ਮੈਂ ਉਹਨਾਂ ਨੂੰ ਸਰਵ ਕਰ ਸਕਾਂ, ਸ਼ਹਿਰ ਨੂੰ ਹੋਰ ਖੂਬਸੂਰਤ ਬਣਾ ਸਕਾਂ। ਪਰ ਅਗਰ ਤੁਸੀਂ ਕਹੋ ਕਿ ਸੁਪਨੇ 'ਚ ਵੀ ਦੇਖਿਆ ਹੋਏ, ਇਹ ਕਦੀ ਸੋਚਿਆ ਨਹੀਂ ਸੀ। ਪਹਿਲੀ ਗੱਲ ਤੇ ਰਾਜਨੀਤੀ ਦੇ ਬਾਰੇ ਨਹੀਂ ਸੋਚਿਆ ਸੀ ਤੇ ਮੇਅਰਸ਼ਿਪ ਤੇ ਬਹੁਤ ਦੂਰ ਹੈ ਜੀ।
ਚੰਡੀਗੜ੍ਹ ਪੈਰ ਕਦੋਂ ਰੱਖਿਆ ਤੁਸੀਂ?
ਚੰਡੀਗੜ੍ਹ ਜੀ ਅਸੀਂ 1988 ਵਿੱਚ ਆਏ। ਮੇਰੇ ਫਾਦਰ ਸਾਹਿਬ ਦੀ ਫੌਜ 'ਚ ਸੀਗੇ ਤੇ ਉਹਨਾਂ ਦੀ ਪੋਸਟਿੰਗ ਇੱਥੇ ਚੰਡੀ ਮੰਦਰ 'ਚ ਹੋਈ।
ਹੂੰ ਹੂੰ
ਤੇ ਅਸੀਂ ਪਹਿਲਾਂ ਕੈਲਿੰਗਪੋਂਗ ਸੀ, ਉੱਥੇ ਮੈਂ ਇੱਕ ਟੀਚਰ ਦਾ ਜੌਬ ਕਰਦੀ ਸੀ, ਸੇਂਟ ਜੋਸਫ ਸਕੂਲ ਹੁੰਦਾ ਹੈ ਉੱਥੇ। I was very interested in teaching. ਉਸ ਤੋਂ ਬਾਅਦ ਸਾਡੀ ਪੋਸਟਿੰਗ ਚੰਡੀ ਮੰਦਰ ਹੋ ਗਈ ਤੇ ਸਾਨੂੰ ਘਰ ਪੰਚਕੂਲਾ ਦੇ ਵਿੱਚ ਮਿਲਿਆ ਫਰੋਮ the army side. ਫਿਰ ਨਾਲ ਦੀ ਨਾਲ ਜੀ ਫਾਦਰ ਸਾਹਿਬ ਨੂੰ ਬੜਾ ਫਿਕਰ ਸੀ ਕਿ ਹੁਣ ਬੇਟੀ ਦਾ ਰਿਸ਼ਤਾ ਲੱਭੀਏ, ਵਿਆਹ ਕਰਨਾ ਹੈ।
ਜਵਾਨ ਹੋ ਗਈ ਬੇਟੀ।
ਹਾਂਜੀ, ਔਰ ਉਸ ਟਾਈਮ ਮੈਂ ਐਮਏ ਇੰਗਲਿਸ਼ ਕੋਰਸਪੋਂਡੈਂਸ ਪੰਜਾਬ ਯੂਨੀਵਰਸਿਟੀ ਤੋਂ ਕਰ ਰਹੀ ਸੀ, ਕਿਉਂਕਿ ਵੀ ਵਰ ਇਨ ਕੈਲਿੰਪੋਂਗ।
ਚੰਡੀਗੜ੍ਹ ਪੜ੍ਹੇ ਜੇ?
ਹਾਂਜੀ, ਕਾਲਜ ਜੀਸੀਜੀ ਤੋਂ ਕੀਤਾ ਸੀਗਾ ਔਰ ਐਮਏ ਅਸੀਂ, ਕਿਉਂਕਿ ਸਾਡੀ ਟਰਾਂਸਫਰ ਹੋ ਗਈ ਸੀ ਫਾਦਰ ਸਾਹਿਬ ਦੀ, ਪਹਿਲਾਂ ਮੈਂ ਹੋਸਟਲ ਵਿੱਚ ਸੀਗੀ ਜੀਸੀਜੀ, ਉਸ ਤੋਂ ਬਾਅਦ ਉਹਨਾਂ ਦੀ ਟਰਾਂਸਫਰ ਹੋ ਗਈ ਸੀ ਕੈਲਿੰਗਪੋਂਗ।
ਹੂੰ ਹੂੰ
ਤੇ ਉਹਨਾਂ ਦਿਨਾਂ 'ਚ ਉਹ ਬਲੂ ਸਟਾਰ ਦਾ ਕਾਫੀ ਇਫੈਕਟ ਹੋ ਰਿਹਾ ਸੀ ਤੇ ਪੇਰੈਂਟਸ ਕਹਿੰਦੇ ਸੀ ਕਿ ਅਸੀਂ ਨਹੀਂ ਚਾਹੁੰਦੇ ਕਿ ਬੇਟੀ ਨੂੰ ਇੱਥੇ ਛੱਡੀਏ, ਤੇ ਇਸ ਕਰਕੇ ਫਿਰ ਮੈਂ ਐਮਏ ਇੰਗਲਿਸ਼ ਕੋਰਸਪੋਂਡੈਂਸ ਪੰਜਾਬ ਯੂਨੀਵਰਸਿਟੀ ਤੋਂ ਕਰ ਰਹੀ ਸੀ।
ਹੂੰ ਹੂੰ
ਸੋ ਜਦੋਂ ਸ਼ਿਫਟ ਕੀਤਾ ਤੇ ਉਹਨਾਂ ਨੂੰ ਲੱਗਿਆ ਕਿ ਨਹੀਂ ਜੀ, ਹੁਣ ਮੈਂ ਚੰਡੀਗੜ੍ਹ ਇੱਕ ਬੇਸ ਤੇ ਆ ਗਿਆ ਵਾਂ ਤੇ ਮੈਂ ਹੁਣ ਆਪਣੀ ਬੇਟੀ ਦੇ ਬਾਰੇ, ਮੇਰੀ ਇੱਕ ਸਿਸਟਰ ਹੈਗੀ, ਇੱਕ ਬ੍ਰਦਰ ਹੈਗੇ, ਤੇ ਨਹੀਂ ਪਹਿਲਾਂ ਐਲਡਰ ਸਿਸਟਰ ਜਿਹੜੀ ਬੇਟੀ ਹੈਗੀ ਉਹਦਾ ਰਿਸ਼ਤੇ ਦੇ ਬਾਰੇ ਸੋਚਣ ਲੱਗ ਪਏ ਤੇ that's how I got married in Chandigarh.
ਤੇ ਜਦੋਂ ਤੁਸੀਂ ਯੂਨੀਵਰਸਿਟੀ ਦੀਆਂ ਗੇੜੀਆਂ, ਕਾਲਜ ਦੀਆਂ ਗੇੜੀਆਂ ਲਾਉਂਦੇ ਸੀ, ਉਦੋਂ ਚੰਡੀਗੜ੍ਹ ਕਿਵੇਂ ਦਾ ਲੱਗਦਾ?
ਕਾਲਜ। ਚੰਡੀਗੜ੍ਹ ਸ਼ੁਰੂ ਤੋਂ ਹੀ ਬਹੁਤ ਖੂਬਸੂਰਤ ਲੱਗਦਾ ਹੈ। ਮੇਰੇ ਕਈ ਰਿਸ਼ਤੇਦਾਰ ਇੱਥੇ ਸੀ। ਉਸ ਟਾਈਮ ਮੇਰੇ ਫਾਦਰ ਸਾਹਿਬ ਦੀ ਪੋਸਟਿੰਗ ਦੇਹਰਾਦੂਨ ਸੀਗੀ ਤੇ ਅਸੀਂ ਇੱਥੇ ਹੋਸਟਲ ਦੇ ਵਿੱਚ ਚਾਰ ਫਰੈਂਡਸ ਸੀਗੀਆਂ, ਬੜੀਆਂ ਕਲੋਜ਼ ਫਰੈਂਡਸ, ਉਹ ਇਕੱਠੇ ਹੋ ਕੇ ਅਸੀਂ ਚੰਡੀਗੜ੍ਹ 'ਚ ਆਏ ਸੀ ਤੇ ਚਾਰੋਂ ਨੇ ਅਸੀਂ GCG, Government College of Girls, ਜਿਹੜਾ ਸੈਕਟਰ 11 'ਚ, ਉੱਥੇ ਐਡਮਿਸ਼ਨ ਲਿੱਤੀ ਸੀ।
ਹੂੰ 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 ਹੂੰ
ਬਹੁਤ ਅੱਛਾ ਲੱਗਦਾ ਸੀ ਸ਼ੁਰੂ ਤੋਂ ਹੀ। ਦੇਹਰਾਦੂਨ ਵੀ ਬਹੁਤ ਸੋਹਣਾ ਸ਼ਹਿਰ ਹੈ, ਪਰ ਜਦੋਂ ਇੱਥੇ ਆ ਕੇ ਚੰਡੀਗੜ੍ਹ ਦੇਖਦੇ ਸੀ, ਸੜਕਾਂ ਖੁੱਲੀਆਂ, ਕਿੰਨਾ ਵੈਲ ਪਲੈਨਡ ਹੈ, ਹਰ ਸੈਕਟਰ ਦੇ ਨਾਲ ਮਾਰਕੀਟ ਹੈ। It was a beautiful city always.
ਹੂੰ ਤੇ ਹੋਸਟਲ ਲਾਈਫ ਕਿਵੇਂ ਦੀ ਰਹੀ?
Hostel life was very nice because ਉਦੋਂ ਕੰਪਨੀ ਐਸੀ ਕਿ ਤੁਹਾਡੀਆਂ ਜਿਹੜੀਆਂ ਸਕੂਲ ਮੇਟਸ ਨੇ, ਤੁਹਾਡੀਆਂ ਸਕੂਲ ਫਰੈਂਡਸ ਨੇ, ਤੁਸੀਂ ਉਹਨਾਂ ਦੇ ਨਾਲ ਹੀ ਕਮਰਾ ਸ਼ੇਅਰ ਕਰ ਰਹੇ ਹੋ। ਸੋ ਅਸੀਂ ਇਕੱਠੇ ਦੇਹਰਾਦੂਨ ਤੋਂ ਆਉਂਦੀਆਂ ਸੀਗੀਆਂ, ਇਕੱਠੇ ਅਸੀਂ ਵਾਪਸ ਜਾਂਦੇ ਸੀ। ਫਿਰ ਉਸ ਦੌਰਾਨ ਹੀ ਮੇਰੇ ਫਾਦਰ ਸਾਹਿਬ ਦੀ ਪੋਸਟਿੰਗ ਕੈਲਿੰਗਪੋਂਗ ਹੋ ਗਈ, ਜਿਸ ਕਰਕੇ ਮੈਨੂੰ ਹੋਸਟਲ ਛੱਡਣਾ ਪਿਆ।
ਤੇ ਜਦੋਂ ਤੁਸੀਂ ਹੋਸਟਲ ਰਹਿੰਦੇ ਸੀ, ਇਕੱਲੀ ਕੁੜੀ ਦੇਹਰਾਦੂਨ ਤੋਂ ਆਈ, ਜਿਵੇਂ ਅੱਜ ਕੱਲ੍ਹ ਹੈ, ਕੋਈ ਲੇਡੀ ਘਰੋਂ ਬਾਹਰ ਨਿਕਲਦਿਆਂ ਉਹਨੂੰ ਡਰ ਲੱਗਦਾ ਵੀ ਸਨੈਚਰ ਨਾ ਉਹਦੇ ਕੰਨਾਂ ਨੂੰ ਪੈ ਜੇ, ਉਹਦੀਆਂ ਬਾਹਾਂ ਨੂੰ ਪੈ ਜੇ, ਜਾਂ ਕੁੱਤੇ ਨਾ ਉਹਦੇ ਮਗਰ ਪੈ ਜਾਣ, ਉਦੋਂ ਇਦਾਂ ਦਾ ਡਰ ਸੀ?
ਹਾਂਜੀ। ਬਿਲਕੁਲ ਜੀ। ਨਹੀਂ, ਉਦੋਂ ਬਿਲਕੁਲ ਮੇਰੇ ਖਿਆਲ ਕੁੱਤਿਆਂ ਦੇ ਬਾਰੇ ਤਾਂ ਮੈਂ ਕਹਿ ਸਕਦੀ ਹਾਂ ਕਿ ਮੈਨੂੰ ਕੋਈ ਸਟ੍ਰੇ ਡੌਗਸ ਨਹੀਂ ਦਿਸਦੇ ਸੀ, and I'm ready to admit ਕਿ ਅੱਜ ਜੋ ਹਾਲ ਹੈਗਾ ਸ਼ਹਿਰ ਦੇ ਵਿੱਚ, ਸਟ੍ਰੇ ਡੌਗਸ ਇੱਕ ਬਹੁਤ ਵੱਡਾ ਮੈਨੇਸ ਹੋ ਚੁੱਕਿਆ। ਤੇ ਉਸ ਟਾਈਮ ਮੈਨੂੰ ਲੱਗਦਾ ਨਹੀਂ ਸੇਫਟੀ ਸੀਗੀ। ਇਵੇਂ ਦੇ ਕ੍ਰਿਮੀਨਲ ਜਿਹੜੀਆਂ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ, ਇਹ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੀਆਂ ਸੀ। There was more peace. ਹਾਂ, ਇੱਕ ਚੀਜ਼ ਸੀਗੀ ਕਿ ਉਦੋਂ ਜਿਹੜਾ ਬਲੂ ਸਟਾਰ ਆਪਰੇਸ਼ਨ ਹੋ ਕੇ ਹਟਿਆ ਸੀ, ਉਹਦੇ ਇਫੈਕਟਸ ਦਿੱਤੇ ਸੀ, ਪਰ ਇਸ ਤਰਫ ਅਗਰ ਮੈਂ ਜਾਵਾਂ ਕਿ ਕ੍ਰਿਮੀਨਲੀ ਕੁਝ ਹੋ ਰਿਹਾ ਸੀ, ਉਹ ਨਹੀਂ।
ਮਤਲਬ ਅੱਜ ਵਰਗਾ ਕ੍ਰਾਈਮ ਨਜ਼ਰ ਨਹੀਂ ਸੀ ਆਉਂਦਾ।
ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ।